ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚਿ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗਿ ਗੜਦਸ ਦਵਾਰ ਪੰਚ ਵਸਹਿ ਮਿਲਜੁ ਅਪਾਰ ਆਪ ਤੁੱਲੇ ਆਪੇ ਬਣਜਾਰ ਨਾਨਕ ਨਾਮ ਸਵਾਰਨ ਹਾਰ ਏ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚਿ ਪਰੇਖ ਇਕ ਜਲ ਪ੍ਰਾਇਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਚ ਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਈ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸੇਖ ਤਨ ਮਨ ਸੀਤਲ ਸਾਚ ਪਰੇਖ ਜਲ ਪ੍ਰਾਇਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਚ ਵਸਹਿ ਮਿਲ ਜੋਤ ਅਪਾਰ ਆਪ ਆਪ ਤੁੱਲੇ ਆਪੇ ਬਣਜਾਰ ਨਾਨਕ ਨਾਮ ਸਵਾਰਣ ਹਾਰ ਏ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਭਰੀਖ ਜਲ ਪ੍ਰਾਣ ਰਸ ਕਮਲ ਪ੍ਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗੜਦਸ ਦਵਾਰ ਪੰਜ ਵਸਹਿ ਮਿਲਜੁਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਾਨਕ ਨਾਮ ਸਵਾਰਣ ਹਾਰ ਏ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਚ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਈ ਗੋੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸੇਖ ਤਨ ਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਚ ਵਸਹਿ ਮੇਲਾ ਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗਉੜੀ ਮਹੱਲਾ ਪਹਿਲਾ ਦੱਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਬੜੀਖ ਜਲ ਪ੍ਰਾਣ ਰਸ ਕਮਲ ਪ੍ਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗਈ ਗੜਦਸ ਦਵਾਰ ਪੰਜ ਵਸਹਿ ਮਿਲ ਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗਉੜੀ ਮਹੱਲਾ ਪਹਿਲਾ ਦੱਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗੜਦਸ ਦਵਾਰ ਪੰਚ ਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਇਹ ਗੌੜੀ ਮਹੱਲਾ ਪਹਿਲਾ ਦੱਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗੜਦਸ ਦਵਾਰ ਪੰਚ ਪਹਿਮੇ ਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਗੇ ਸਾਚੇ ਸੇਖ ਤਨਮਨ ਸੀਤਲ ਸਾਚ ਭਰੀਖ ਜਲ ਪ੍ਰਾਣ ਰਸ ਕਮਲ ਪ੍ਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗਈ ਗੜਦਸ ਦਵਾਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਗੇ ਸਾਚੇ ਸੇਖ ਕੇ ਤਨ ਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮੀਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਜ ਬਸ ਹੈ ਮਿਲਜਤ ਅਪਾਰ ਆਪ ਸੁਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਇਹ ਗੋੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਕੇ ਤਨ ਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮੀਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪਰ ਪੰਚੇ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸੇਖ ਤਨ ਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਭ ਦਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗੜਦਸ ਦਵਾਰ ਪੰਚੇ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰਖ ਜਲ ਪ੍ਰਾਣ ਰਸ ਕਮਲ ਪਰਖ ਸਬਦ ਰਤੇ ਮਿੱਠੇ ਰਸ ਸਿੱਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰਖ ਜਲ ਪ੍ਰਾਣ ਰਸ ਕਮਲ ਪਰਖ ਸਬਦ ਰਤੇ ਮਿੱਠੇ ਰਸ ਸਿੱਖ ਹੁਕਮ ਸੰਜੋਗ ਗਈ ਗੜਦਸ ਪਰ ਪੰਚੇ ਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰਗੇ ਸਾਚੇ ਸੇਖ ਤਨ ਮਨ ਸੀਤਲ ਸਾਚ ਭਰੀਖ ਜਲ ਪ੍ਰਾਣ ਰਸ ਕਮਲ ਪ੍ਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗੜਦਸ ਦਵਾਰ ਪੰਚੇ ਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰ ਸਾਚੇ ਸਿੱਖੇ ਤਨਮਨ ਸੀਤਲ ਸਾਚ ਪਰਖ ਜਲ ਪ੍ਰਾਣ ਰਸ ਕਮਲ ਪਰਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲ ਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਾਨਕ ਨਾਮ ਸਵਾਰਨ ਹਾਰ ਗੋੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਗੇ ਸਾਚੇ ਸਿੱਖੇ ਤਨਮਨ ਸੀਤਲ ਸਾਚ ਪਰਖ ਜਲ ਪ੍ਰਾਣ ਰਸ ਕਮਲ ਪਰਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦੁਆਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰਗੇ ਸਾਚੇ ਸੇਖ ਤਨ ਮਨ ਸੀਤਲ ਸਾਚ ਭੜੀਖ ਜਲ ਪ੍ਰਾਣ ਰਸ ਕਮਲ ਪ੍ਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦੁਆਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗੜਦਸ ਦਵਾਰ ਪੰਚ ਵਸਹਿ ਮਿਲ ਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਇਹ ਗੋੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲ ਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰਗੇ ਸਾਚੇ ਸੇਖ ਤਨਮਨ ਸੀਤਲ ਸਾਚ ਭਰੀਖ ਜਲ ਪ੍ਰਾਣ ਰਸ ਕਮਲ ਪ੍ਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗਈ ਗੜਦਸ ਦਵਾਰ ਪੰਜ ਵਸਹਿ ਮਿਲ ਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰਿਖ ਜਲ ਪ੍ਰਾਣ ਰਸ ਕਮਲ ਪਰਿਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਿੜਦਸ ਦਵਾਰ ਪੰਜ ਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰੂ ਦੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰਿਖ ਜਲ ਪ੍ਰਾਣ ਰਸ ਕਮਲ ਪਰਿਖ ਸਬਦ ਰਤੇ ਮਿੱਠੇ ਰਸ ਈਖ ਮਾ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਏ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੜਵੀ ਸਾਚੇ ਸੀਖ ਤਨਮਨ ਸੀਤਲ ਸਾਚ ਭਰੀਖ ਜਲ ਪ੍ਰਾਣ ਰਸ ਕਮਲ ਭਰੀਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਨ ਹਾਰ ਏ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰਗੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੁਕਮ ਸੰਜੋਗ ਗਿੜਦਸ ਦਵਾਰ ਪੰਜ ਵਸਹਿ ਮਿਲਜੁਤ ਅਪਾਰ ਆਪ ਸੁਲੇ ਆਪੇ ਬਣਜਾਰ ਨਾਨਕ ਨਾਮ ਸਵਾਰਨ ਹਾਰ ਗੋੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰਗੇ ਸਾਚੇ ਸਿੱਖ ਤਨਮਨ ਸੀਤਲ ਸਾਚ ਪਰੇਖ ਜਲ ਪ੍ਰਾਣ ਰਸ ਕਮਲ ਪਰੇਖ ਸਬਦ ਰਤੇ ਮਿੱਠੇ ਰਸ ਈਖ ਹੋ ਕਮ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਇਹ ਗੌੜੀ ਮਹੱਲਾ ਪਹਿਲਾ ਦਖਣੀ ਸਾਚੇ ਗੁਰ ਗਏ ਸਾਚੇ ਸੇਖ ਤਨਮਨ ਸੀਤਲ ਸਾਚ ਭਰੀਖ ਜਲ ਪ੍ਰਾਣ ਰਸ ਕਮਲ ਭਰੀਖ ਸਬਦ ਰਤੇ ਮਿੱਠੇ ਰਸ ਈਖ ਹੋ ਕਮ ਸੰਜੋਗ ਗਈ ਗੜਦਸ ਦਵਾਰ ਪੰਜ ਵਸਹਿ ਮਿਲਜੋਤ ਅਪਾਰ ਆਪ ਤੁੱਲੇ ਆਪੇ ਬਣਜਾਰ ਨਨਕ ਨਾਮ ਸਵਾਰਣ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ